W Pattern ਬਾਰੇ ਗੱਲ ਕਰਾਂਗੇ। ਸਭ ਤੋਂ ਪਾਵਰਫੁਲ ਪੈਟਰਨ ਹੈ ਇਹ ਤੇ ਇੱਕ ਮਰੇ ਹੋਏ ਸਟਾਕ ਨੂੰ ਜਿਉਂਦਾ ਕਰ ਦਿੰਦਾ ਹੈ। ਜਿਵੇਂ ਦੇਖੋ, ਜਮਾਟੋ ਦੇ ਵਿੱਚ ਇਹ ਚਮਤਕਾਰ ਹੋਇਆ W pattern ਦਾ ਕਰਕੇ, ਤੇ ਹੋਰ ਵੀ ਬਹੁਤ ਸਾਰੇ ਇਦਾਂ ਦੇ ਐਗਜ਼ਾਮਪਲ ਤੁਹਾਨੂੰ ਮਿਲਣਗੇ, ਇਦਾਂ ਦੇ ਸਟਾਕਸ ਤੁਹਾਨੂੰ ਮਿਲਣਗੇ ਜਿਹੜੇ ਅਸਲੋਂ ਖਤਮ ਹੋ ਗਏ ਸੀ, ਬਿਲਕੁਲ ਖਤਮ ਹੋ ਗਏ ਸੀ। W pattern ਹੋਇਆ, W pattern ਬਣਿਆ, ਸੰਜੀਵਨੀ ਬੂਟੀ ਉਹਨਾਂ ਨੂੰ ਮਿਲੀ ਤੇ ਦੁਬਾਰਾ ਉਹਨਾਂ ਦੇ ਵਿੱਚ ਜਾਨ ਆ ਗਈ। ਸੋ ਇਸੇ ਤਰ੍ਹਾਂ ਦੇਖੋ, ਇੱਕ ਐਗਜ਼ਾਮਪਲ ਤੁਹਾਡੇ ਸਾਹਮਣੇ ਹੀ ਜਮਾਟੋ, ਤੇ ਹੋਰ ਵੀ ਬਹੁਤ ਸਾਰੇ ਤੁਸੀਂ ਆਪ ਵੀ ਦੇਖ ਸਕਦੇ ਹੋ। ਸੋ ਇੱਥੇ ਆਪਾਂ ਐਗਜ਼ਾਮਪਲਸ ਦੀ ਗੱਲ ਨਹੀਂ ਕਰਾਂਗੇ, ਇੱਥੇ ਆਪਾਂ ਸਿੱਧੀ ਗੱਲ ਕਰਾਂਗੇ ਮੁੱਦੇ ਦੀ। ਆਪਾਂ W pattern ਨੂੰ ਸਮਝਾਂਗੇ। ਸਭ ਤੋਂ ਪਹਿਲਾਂ ਮੈਂ ਇੱਕ ਤੁਹਾਨੂੰ ਗੱਲ ਦੱਸਦਾ ਕਿ ਕੱਲ ਸ਼ਾਮੀ ਮੈਂ WhatsApp ਤੇ ਇੱਕ ਪੋਸਟ ਪਾਈ ਸੀ, ਉਹਦੇ ਵਿੱਚ ਮੈਂ ਲਿਖਿਆ ਸੀ hammer shooting star versus W pattern M pattern, ਕਿਹਦੇ ਵਿੱਚ ਜ਼ਿਆਦਾ ਐਕੂਰੇਸੀ ਹੈ, ਕੀ ਤੇ ਇੱਕ ਵੀਡੀਓ ਚਾਹੀਦੀ ਤੁਹਾਨੂੰ? ਸੋ ਬਹੁਤ ਸਾਰੇ ਲੋਕਾਂ ਨੇ, ਲਗਭਗ ਸਾਰੇ ਲੋਕਾਂ ਨੇ ਕਿਹਾ ਸੀ ਕਿ ਹਾਂ, ਵੀਡੀਓ ਚਾਹੀਦੀ ਇੱਥੇ। ਸੋ ਉਹ 'ਤੇ ਵੀਡੀਓ ਜ਼ਰੂਰ ਬਣਾਵਾਂਗੇ, ਪਰ ਉਹ ਤੋਂ ਪਹਿਲਾਂ ਜਿਹੜੇ ਆਪਣੇ ਨਾਲ ਨਵੇਂ ਵੀਰ ਭੈਣ ਜੁੜੇ ਹੋਏ ਆ, ਉਹਨਾਂ ਵਾਸਤੇ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ W pattern ਹੁੰਦਾ ਕੀ ਹੈ, ਇਹਦੇ ਵਿੱਚ ਐਂਟਰੀ ਕਿੱਥੇ ਕੀਤੀ ਜਾਂਦੀ ਆ, ਇਹਦੀ ਪਹਿਚਾਣ ਕੀ ਹੁੰਦੀ ਆ। M pattern ਬਾਰੇ ਵੀ ਜਾਣਨਾ ਬਹੁਤ ਜ਼ਰੂਰੀ ਹੈ ਕਿ M pattern ਦੀ ਪਹਿਚਾਣ ਕੀ ਹੁੰਦੀ ਹੈ, ਇਹਦੇ ਵਿੱਚ ਐਂਟਰੀ ਕਿੱਥੇ ਕੀਤੀ ਜਾਂਦੀ ਹੈ, ਸਟਾਪ ਲਾਸ ਕਿੱਥੇ ਹੁੰਦਾ। ਸੋ ਅੱਜ ਆਪਾਂ ਗੱਲ ਕਰਾਂਗੇ W pattern ਬਾਰੇ, ਕੱਲ ਨੂੰ ਗੱਲ ਕਰਾਂਗੇ ਆਪਾਂ M pattern ਬਾਰੇ, ਤੇ ਉਸ ਤੋਂ ਬਾਅਦ ਆ ਵੀਡੀਓ ਆਊਗੀ ਕੰਪੈਰੀਜ਼ਨ ਵਾਲੀ, ਇੱਕ ਪਾਸੇ ਹੈਮਰ ਸ਼ੂਟਿੰਗ ਸਟਾਰ ਤੇ ਇੱਕ ਪਾਸੇ W pattern ਤੇ M pattern, ਕਿਹਦੇ ਵਿੱਚ ਕਿੰਨਾ ਦਮ ਹੈ ਉਹਦੇ ਵਿੱਚ ਆਪਾਂ ਦੇਖਾਂਗੇ। ਸੋ W pattern ਬਾਰੇ ਸਟਾਰਟ ਕਰਦੇ ਹਾਂ। W pattern W pattern ਇੱਥੋਂ ਦੇਖੋ ਸ਼ੁਰੂ ਹੁੰਦਾ, ਥੱਲੇ ਆਉਂਦਾ, ਫਿਰ ਉੱਤੇ ਜਾਂਦਾ, ਫਿਰ ਉਸ ਤੋਂ ਬਾਅਦ ਥੱਲੇ ਆਉਂਦਾ, ਫਿਰ ਉੱਤੇ ਜਾਂਦਾ। ਕੀ ਬਣ ਗਿਆ? W pattern ਬਣ ਗਿਆ। W pattern ਜਿਹੜਾ ਇਹ W ਆ ਤੇ ਜਿਹੜਾ ਆਪਾਂ ਇੰਗਲਿਸ਼ ਦੇ ਵਿੱਚ, ਅੰਗਰੇਜ਼ੀ ਦੇ ਵਿੱਚ W ਲਿਖਦੇ ਆ, ਉਹਦੇ ਤੇ ਇਹਦੇ ਵਿੱਚ ਇੱਕ ਫਰਕ ਹੁੰਦਾ ਹੈ। ਉਹ ਜਿਹੜਾ W ਹੁੰਦਾ, ਉਹਦਾ ਪਹਿਲਾ ਲੋ ਤੇ ਦੂਜਾ ਲੋ ਜਿਹੜਾ ਹੁੰਦਾ ਬਰਾਬਰ ਹੁੰਦੇ, ਬਿਲਕੁਲ ਬਰਾਬਰ ਹੁੰਦੇ ਆ। ਪਰ ਇਸ W ਦੇ ਵਿੱਚ ਪਹਿਲਾ ਲੋ ਥੱਲੇ ਹੁੰਦਾ, ਦੂਜਾ ਲੋ ਉੱਤੇ ਹੁੰਦਾ। ਇੱਥੋਂ ਇੱਕ ਟੇਢੀ ਲਾਈਨ ਜੇ ਤੁਸੀਂ ਲਾਓਗੇ, ਉਹ ਕਲੀਅਰ ਆਪਾਂ ਨੂੰ ਦੱਸਦੀ ਆ ਕਿ ਇੱਥੇ ਅਪ ਟ੍ਰੈਂਡ ਆ, ਤੇ ਅਪ ਟ੍ਰੈਂਡ ਦੇ ਵਿੱਚ ਕੀ ਹੁੰਦਾ? ਸਟਾਕ ਉੱਤੇ ਜਾਂਦਾ, ਮਾਰਕੀਟ ਉੱਤੇ ਜਾਂਦੀ, ਤੇ W pattern stock ਨੂੰ ਤੇ ਮਾਰਕੀਟ ਨੂੰ ਉੱਤੇ ਲੈ ਕੇ ਹੀ ਜਾਂਦਾ ਹੈ। ਸੋ ਦੇਖੋ, ਜੇ ਪਹਿਲਾ ਲੋ ਇੱਥੇ ਆ, ਦੂਜਾ ਲੋ ਵੀ ਇਹਦੀ ਬਰਾਬਰ ਆ, ਜਾਂ ਫਿਰ ਪਹਿਲਾ ਲੋ ਇੱਥੇ ਆ ਤੇ ਦੂਜਾ ਲੋ ਉੱਤੋਂ ਵੀ ਥੱਲੇ, ਫਿਰ W pattern ਨਹੀਂਗਾ। ਸਭ ਤੋਂ ਪਹਿਲੀ ਪਹਿਚਾਣ W pattern ਦੀ ਇਹ ਹੈ ਕਿ ਪਹਿਲਾ ਲੋ ਥੱਲੇ ਤੇ ਦੂਜਾ ਲੋ ਉੱਤੇ ਹੋਣਾ ਚਾਹੀਦਾ। ਹੁਣ ਉਸ ਤੋਂ ਬਾਅਦ ਉੱਤੇ ਆ ਜਾਓ। ਉੱਤੇ ਦੇਖੋ, ਪਹਿਲਾ ਹਾਈ ਇੱਥੇ ਆ, ਦੂਜਾ ਹਾਈ ਇੱਥੇ ਆ। ਕਦੇ ਕਦੇ ਜਿਹੜਾ ਪਹਿਲਾ ਹਾਈ ਹੈ ਨਾ, ਉਹ ਉੱਤੇ ਹੋਊਗਾ, ਕਦੇ ਕਦੇ ਦੂਜਾ ਹਾਈ ਉੱਤੇ ਹੋਊਗਾ। ਸੋ ਇਹਨਾਂ ਦੋਵਾਂ ਦੇ ਵਿੱਚੋਂ ਜਿਹੜਾ ਵੀ ਹਾਈ ਉੱਤੇ ਹੋਊਗਾ, ਜਦੋਂ ਤੀਜੀ ਵਾਰ ਉੱਤੇ ਜਾਂਦਾ W complete ਹੋਣ ਵਾਸਤੇ, ਜਦੋਂ ਹਾਈ ਬ੍ਰੇਕ ਕਰੂਗਾ, ਜਿਹੜਾ ਵੀ ਇਹਨਾਂ ਦੋਵਾਂ ਦੇ ਵਿੱਚ ਉੱਤੇ ਹੋਊਗਾ, ਉਹਨੂੰ ਜਦੋਂ ਬ੍ਰੇਕ ਕਰੂਗਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਂਟਰੀ ਕਰਨੀ ਹੁੰਦੀ ਆ। ਇੱਥੇ ਐਂਟਰੀ ਕਰ ਲਈ, ਫਿਰ ਉਸ ਤੋਂ ਬਾਅਦ ਆਪਣੀ ਗੱਲ ਆ ਜਾਂਦੀ ਸਟਾਪ ਲਾਸ ਦੀ। ਸਟਾਪ ਲਾਸ ਕਿੱਥੇ? ਦੇਖੋ, ਜਿਹੜਾ W ਦਾ ਦੂਜਾ ਲੋ ਆ, ਆ ਜਿਹੜਾ ਇਹ ਆਪਣਾ ਸਟਾਪ ਲਾਸ ਹੈ। ਇੱਥੇ ਸਟਾਪ ਲਾਸ ਤੁਸੀਂ ਲਾਉਣਾ ਹੈ, ਇੱਥੇ ਐਂਟਰੀ ਹੋ ਗਈ ਤੇ ਫਿਰ ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਲੰਮਾ ਟਾਰਗੇਟ ਲੈ ਸਕਦੇ ਜੋ। ਜੇ ਤੁਸੀਂ ਨਿਫਟੀ, ਬੈਂਕ ਨਿਫਟੀ ਦੇ ਵਿੱਚ ਕਰਨ ਡਏ ਜੋ, ਫਿਰ ਤੁਸੀਂ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਕਰ ਸਕਦੇ ਜੋ।
ਤੇ ਜਦੋਂ ਵੀ ਬਣਦਾ, ਇਹਦੇ ਵਿੱਚ ਤੁਸੀਂ ਟ੍ਰੇਡ ਕਰਕੇ ਵੱਡੇ ਤੋਂ ਵੱਡਾ ਪ੍ਰੋਫਿਟ ਲੈ ਸਕਦੇ ਜੋ, ਕਿਉਂਕਿ W pattern ਦੇ ਵਿੱਚ ਹਮੇਸ਼ਾ ਵੱਡੇ ਪ੍ਰੋਫਿਟਸ ਮਿਲਦੇ ਆ। ਤੇ ਜੇ ਤੁਸੀਂ ਸਟਾਕਸ ਦੇ ਵਿੱਚ ਕਰਨੀ ਆ, ਇੰਟਰਾਡੇ ਕਰਨੀ ਸਟਾਕਸ ਦੇ ਵਿੱਚ, ਜਾਂ ਫਿਰ ਸਟਾਕਸ ਦੇ ਵਿੱਚ ਤੁਸੀਂ ਆਪਸ਼ਨ ਟ੍ਰੇਡ ਕਰਨੀ ਆ, ਫਿਰ ਵੀ ਤੁਸੀਂ ਪੰਦਰਾਂ ਮਿੰਟ ਦਾ ਟਾਈਮ ਫਰੇਮ ਇਸਤੇਮਾਲ ਕਰ ਸਕਦੇ ਜੋ। ਤੇ ਜੇ ਤੁਸੀਂ ਸਟਾਕਸ ਦੇ ਵਿੱਚ ਸਵਿੰਗ ਟ੍ਰੇਡ ਕਰਨੀ ਆ, ਫਿਰ ਤੁਸੀਂ ਇੱਕ ਘੰਟੇ ਦਾ ਟਾਈਮ ਫਰੇਮ, ਚਾਰ ਘੰਟੇ ਦਾ ਟਾਈਮ ਫਰੇਮ, ਇੱਕ ਦਿਨ ਦਾ ਟਾਈਮ ਫਰੇਮ, ਇੱਕ ਹਫਤੇ ਦਾ ਟਾਈਮ ਫਰੇਮ, ਇੱਕ ਮਹੀਨੇ ਦਾ ਟਾਈਮ ਫਰੇਮ ਇਸਤੇਮਾਲ ਕਰ ਸਕਦੇ ਹੋ। ਤੇ ਜੇ ਤੁਸੀਂ ਥੋੜਾ ਜਿਹਾ ਲੰਮੇ ਸਮੇਂ ਵਾਸਤੇ ਚਾਰਟ ਦੇ ਅਕੋਰਡਿੰਗ W pattern ਵੇਖ ਕੇ Investing ਕਰਨੀ ਆ, ਫਿਰ ਤੁਸੀਂ ਛੇ ਮਹੀਨੇ ਦੇ ਟਾਈਮ ਫਰੇਮ ਤੇ W pattern ਵੇਖ ਕੇ ਕਰ ਸਕਦੇ ਹੋ। ਸੋ ਇਹ ਹੋ ਗਿਆ ਟਾਈਮ ਫਰੇਮ ਬਾਰੇ। ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ M pattern ਬਾਰੇ।